ਬੁੱਧ ਭਾਟੀ ਆਪਣੇ ਨੌਕਰ ਦੀ ਗੱਲ ਸੁਣ ਕੇ ਕੀ ਸੋਚਦਾ ਹੈ ਤੇ ਕੀ ਕਹਿੰਦਾ ਹੈ, ਆਓ ਸੁਣੀਏ। ਸੁਣ ਕੇ ਬੁੱਧ ਭਾਟੀ ਦਿਲੋਂ ਹੋ ਗਿਆ ਬਹੁਤ ਹੈਰਾਨ। ਏਕ ਮਰਦ ਨੇ ਫੌਜ ਮੇ ਕੀ ਪਾਇਆ ਘਮਸਾਨ। ਇੱਕ ਬੰਦਾ ਆ ਕੇ ਜੀ ਅੰਦਰ ਫੌਜ ਦੇ, ਧਮਕੀ ਦਿਖਾਵੇ ਖੜੇ ਨਾਲ ਮੌਜ ਦੇ। ਕਹੇ ਰਾਜਾ ਲਿਓ ਮੈਂ ਸਮਝ ਸਾਰੀ ਹੈ, ਸਾਡੀ ਨਾਮੁਰਾਦ ਕਿਸਮਤ ਹਾਰੀ ਹੈ। ਬਈ ਇੱਕ ਬੰਦਾ ਆ ਕੇ ਜੀ ਅੰਦਰ ਫੌਜ ਦੇ, ਧਮਕੀ ਦਿਖਾਵੇ ਖੜੇ ਨਾਲ ਮੌਜ ਦੇ। ਕਹੇ ਰਾਜਾ ਲਿਓ ਮੈਂ ਸਮਝ ਸਾਰੀ ਹੈ, ਸਾਡੀ ਨਾਮੁਰਾਦ ਕਿਸਮਤ ਹਾਰੀ ਹੈ। ਜਾਨੀ ਸੁਲਤਾਨ ਦਾ ਕਹਾਵੇ ਸੂਰਮਾ, ਫੜ ਬੇਈਮਾਨ ਦਾ ਬਣਾਵੇ ਚੂਰਮਾ। ਸਾਰਿਆਂ ਚੋਂ ਗਈ ਸੱਤਿਆ ਤੁਮਾਰੀ ਹੈ, ਸਾਡੀ ਨਾਮੁਰਾਦ ਕਿਸਮਤ ਹਾਰੀ ਹੈ। ਬਈ ਕੱਲਾ ਬੰਦਾ ਲੱਗਾ ਫੌਜ ਨੂੰ ਡਰਾਉਣ ਜੇ, ਕੱਲਾ ਬੰਦਾ ਲੱਗਾ ਫੌਜ ਨੂੰ ਡਰਾਉਣ ਜੇ, ਤੁਹਾਡੇ ਜੈਸੇ ਪੂਰੀ ਫੇਰ ਢੇਰ ਪਾਉਣ ਜੇ। ਤੁਹਾਡੇ ਨਾਲੋਂ ਚੰਗੀ ਜੱਗ ਵਿੱਚ ਨਾਰੀ ਹੈ, ਸਾਡੀ ਨਾਮੁਰਾਦ ਕਿਸਮਤ ਹਾਰੀ ਹੈ। ਫੜ ਕੇ ਅਡਾਉਂਦੇ ਤਸਮੇ ਸਰੀਰ ਦੇ, ਨੱਕ ਡੋਬ ਤੁਸੀਂ ਮਰੋ ਵਿੱਚ ਨੀਰ ਦੇ। ਕਰਿਆ ਹਰਾਮ ਨੂਣ ਸਰਕਾਰੀ ਹੈ, ਸਾਡੀ ਨਾਮੁਰਾਦ ਕਿਸਮਤ ਹਾਰੀ ਹੈ। ਦੂਜਾ ਹਨੂਮਾਨ ਹੈ ਉਹ ਸੁਲਤਾਨ ਦਾ, ਡਰਦਾ ਕਦੇ ਨਹੀਂ ਚਰਖਾ ਸ਼ੈਤਾਨ ਦਾ। ਆ ਤਾਂ ਹੋਣ ਲੱਗੀ ਦੁਨੀਆ ਤੋਂ ਬਾਰੀ ਐ, ਸਾਡੀ ਨਾਮੁਰਾਦ ਕਿਸਮਤ ਹਾਰੀ ਐ। ਕਦੇ ਘੂਰ ਘੂਰ ਪੈਂਦਾ ਹੈ ਨਸੰਗ ਜੀ, ਕਦੇ ਲੱਖ ਲੱਖ ਉੱਠਣ ਤਰੰਗ ਜੀ। ਹੋਈ ਬੜੀ ਭਾਰੀ ਚਿੱਤ ਨੂੰ ਲਚਾਰੀ ਐ, ਬਈ ਹੋਈ ਬੜੀ ਭਾਰੀ ਚਿੱਤ ਨੂੰ ਲਚਾਰੀ ਐ, ਸਾਡੀ ਨਾਮੁਰਾਦ ਕਿਸਮਤ ਹਾਰੀ ਐ।
ਨੌਕਰਾਂ ਨੂੰ ਮੁੜ ਸੱਦਿਆ ਵਜ਼ੀਰ ਨੂੰ, ਪਾਸ ਬੈਠ ਲਾ ਕੇ ਪੁੱਛਦੇ ਨਜ਼ੀਰ ਨੂੰ। ਜਾਮਦੀ ਕਿਸ਼ੋਰ ਚੜ੍ਹਦੀ ਗੁਬਾਰੀ ਹੈ, ਸਾਡੀ ਨਾ ਮੁਰਾਦ ਕਿਸਮਤ ਹਾਰੀ ਹੈ, ਸਾਡੀ ਨਾ ਮੁਰਾਦ ਕਿਸਮਤ ਹਾਰੀ ਹੈ। ਪਾਸ ਬਿਠਾਲ ਵਜ਼ੀਰ ਨੂੰ ਰਾਜਾ ਕਹੇ ਉਚਾਰ, ਯੋਧਾ ਨਰ ਸੁਲਤਾਨ ਦਾ ਰਿਹਾ ਆਣ ਲਲਕਾਰ। ਕਹਿੰਦਾ ਲੈ ਜੋ ਫੌਜ ਨੂੰ ਹੋਰ ਕਹੀਂ ਬਿਆਬਾਨ, ਇੱਥੇ ਆ ਕੇ ਉਤਰੂ ਰਾਜਾ ਨਰ ਸੁਲਤਾਨ। ਸੁਣ ਹੇ ਵਜ਼ੀਰ ਕਹਿੰਦਾ ਹੱਥ ਬੰਨ੍ਹ ਕੇ, ਉੱਠ ਚੱਲ ਰਾਜਾ ਤੂੰ ਗੁਰੂ ਨੂੰ ਮੰਨ ਕੇ। ਬਈ ਸੁਣ ਕੇ ਵਜ਼ੀਰ ਕਹਿੰਦਾ ਹੱਥ ਬੰਨ੍ਹ ਕੇ, ਉੱਠ ਚੱਲ ਰਾਜਾ ਤੂੰ ਗੁਰੂ ਨੂੰ ਮੰਨ ਕੇ। ਮੇਰੇ ਕੰਨ ਪੈ ਗਈ ਹੈ ਬਲੇਲ ਰਾਜਨਾ, ਹੈ ਨੀ ਘੜੇ ਵੱਟੇ ਦਾ ਜੀ ਮੇਲ ਰਾਜਨਾ। ਸੋਚ ਕੇ ਤੂੰ ਦੇਖ ਅਜੇ ਗੱਲ ਕੱਲ੍ਹ ਦੀ, ਉਹਨਾਂ ਮੂਹਰੇ ਆਪਣੀ ਨਾ ਪੇਸ਼ ਚੱਲਦੀ। ਨਿਤ ਯੁੱਧ ਕਰਨਾ ਨੀ ਖੇਲ ਰਾਜਨਾ, ਹੈ ਨੀ ਘੜੇ ਵੱਟੇ ਦਾ ਜੀ ਮੇਲ ਰਾਜਨਾ। ਉਹ ਤੈਨੂੰ ਪੱਟ ਦੇਣਗੇ ਜੜ੍ਹਾਂ ਤੋਂ ਧਰ ਕੇ, ਚੱਲ ਉੱਠ ਚੱਲੀਏ ਸਬਰ ਕਰਕੇ। ਕਾਹਨੂੰ ਹੱਥੀਂ ਛੇੜਨਾ ਚੁੜੇਲ ਰਾਜਨਾ, ਹੈ ਨੀ ਘੜੇ ਵੱਟੇ ਦਾ ਜੋ ਮੇਲ ਰਾਜਨਾ। ਇੰਨੀ ਗੱਲ ਜਾਵੇ ਆਪਣੀ ਨਾ ਲੱਜਿਆ, ਵੀ ਇੰਨੀ ਗੱਲੀਂ ਜਾਵੇ ਆਪਣੀ ਨਾ ਲੱਜਿਆ, ਇਸ ਗੱਲੋਂ ਚੰਗਾ ਮੋਤੀ ਬਾਗ ਤੱਜਿਆ। ਕੱਚਾ ਘੜਾ ਨਦੀ ਮੇ ਨਾ ਠੇਲ ਰਾਜਨਾ, ਹੈ ਨੀ ਘੜੇ ਵੱਟੇ ਦਾ ਜੋ ਮੇਲ ਰਾਜਨਾ। ਅਜੇ ਵੀ ਨਾ ਛੇੜੋ ਬਾਂਦਰਾਂ ਦੀ ਜਾਤ ਨੂੰ, ਉਦੋਂ ਜ਼ੋਰ ਲਾਵੇ ਜਦੋਂ ਭਰੇ ਭਾਤ ਨੂੰ। ਅਜੇ ਵੀ ਨਾ ਛੇੜੋ ਬਾਂਦਰਾਂ ਦੀ ਜਾਤ ਨੂੰ, ਉਦੋਂ ਜ਼ੋਰ ਲਾਵੋ ਜਦੋਂ ਭਰੇ ਭਾਤ ਨੂੰ। ਜਦੋਂ ਚੜੂ ਸ਼ਗਨ ਦਾ ਤੇਲ ਰਾਜਨਾ, ਹੈ ਨੀ ਘੜੇ ਵੱਟੇ ਦਾ ਜੋ ਮੇਲ ਰਾਜਨਾ। ਜੇ ਤੂੰ ਐਸ ਵੇਲੇ ਮੰਨ ਲੈ ਜੀ ਮੇਰੀਆਂ, ਡੇਰਾ ਚੱਕ ਲਵੋ ਨਾ ਲਗਾਵੋ ਦੇਰੀਆਂ।
ਨਹੀਂ ਪਾਉਣ ਲੋਹੇ ਦੀ ਹਮੇਲ ਰਾਜਨਾ, ਹੈ ਨੀ ਘੜੇ ਵੱਟੇ ਦਾ ਕੋਈ ਮੇਲ ਰਾਜਨਾ। ਐਵੇਂ ਕਿਉਂ ਬਗਾਨੇ ਪੁੱਤਰਾਂ ਨੂੰ ਮਾਰੀਏ, ਅੱਗੇ ਮਹਾਰਾਜ ਮਨਸ਼ਾ ਤੁਮਾਰੀ ਏ। ਨਹੀਂ ਤੂੰ ਕਿਸ਼ੋਰ ਕੱਟੇ ਜੇਲ੍ਹ ਰਾਜਨਾ, ਹੈ ਨੀ ਘੜੇ ਵੱਟੇ ਦਾ ਕੋਈ ਮੇਲ ਰਾਜਨਾ, ਹੈ ਨੀ ਘੜੇ ਵੱਟੇ ਦਾ ਕੋਈ ਮੇਲ ਰਾਜਨਾ।